ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਫਿਰ ਢਿੱਲੋਂ ਡੇਅਰੀ ਫਾਰਮ ਰਾਏ ਸਾਂਸੀ ਤੋਂ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਚਾਰ ਪਸ਼ੂ ਦਿਖਾਉਣੇ ਆ, ਤੇ ਇੱਕ ਝੋਟੀ ਆ ਤੇ ਤਿੰਨ ਵਹਿੜਾਂ ਵਾ। ਤੇ ਆਪਾਂ ਪਹੁੰਚੇ ਆ ਭਾਜੀ ਹਰਮਨ ਸਿੰਘ ਹੋਣਾ ਕੋਲ, ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ, ਤੁਸੀਂ ਸੁਣਾਓ?
ਹਾਂਜੀ, ਕਿਰਪਾ ਜੀ ਮਾਲਕ ਦੀ।
ਵਧੀਆ ਵਧੀਆ ਵੀਰ ਜੀ।
ਤੇ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਭਾਜੀ ਮੇਰਾ ਹਰਮਨ ਜੋ, ਪਿੰਡ ਰਾਇਆ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਫੋਨ ਨੰਬਰ ਬੋਲ ਦਿਓ।
8264144231 ਭਾਜੀ, ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਪਿੰਡ ਆਪਣਾ।
ਠੀਕ ਹੈ ਜੀ। ਤੇ ਜਿਹੜੀ ਆਪਾਂ ਵੀਰ ਜੀ ਵੀਡੀਓ ਪਹਿਲੇ ਪਾ ਗਈਆਂ, ਕਿੱਦਾਂ ਦਾ ਰਿਹਾ ਸੀ?
ਹਾਂਜੀ। ਮੈਂ ਨਾ ਭਾਜੀ ਹੱਲੇ ਤੱਕ ਵੀਰਾਂ ਦੇ ਫੋਨ ਆਉਣ ਡੇ ਆ ਤੇ ਘੰਟੇ ਦੇ ਵਿੱਚ ਵਿੱਚ ਮਾਲ ਸਾਰਾ ਵੇਚ ਗਿਆ ਸੀ ਭਾਜੀ।
ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ।
ਧੰਨਵਾਦ ਉਹਨਾਂ ਦਾ ਵੀ ਹਨਾ।
ਹਾਂਜੀ, ਵਧੀਆ।
ਤੇ ਕਰੀਏ ਸ਼ੁਰੂਆਤ ਫਿਰ ਆਪਾਂ?
ਹਾਂਜੀ।
ਆ ਦੱਸਿਓ, ਵੈੜ ਕਰ ਲਈਏ। ਲਓ ਬਾਈ ਜੀ, ਪਹਿਲੀ ਸ਼ੁਰੂਆਤ ਆਪਣੀ ਵੈੜ ਤੋਂ, ਗੱਭਣ ਤੋਂ ਕਰਦੇ ਆ। ਦੱਸਿਓ ਵੀਰ ਜੀ ਇਹਦੇ ਬਾਰੇ।
ਆ ਵੈੜ ਦਾ ਭਾਜੀ ਸੂਆ ਇਹ ਦੂਜਾ।
ਅੱਛਾ ਜੀ।
ਬਾਕੀ ਠੰਡੀ ਧੀਰੀ ਬੜੀ, ਉਦਾਂ ਡਰਦੀ ਆ।
ਹਾਂਜੀ।
ਤੇ ਦਿਨ ਇਹ 15 ਤੋਂ 20 ਲੈ ਜੂਗੀ। ਤੇ ਥਣ ਥੁਣ ਬਹੁਤ ਸੋਹਣਾ ਲੱਗਾ ਚਵਾਈ ਵਾਲਾ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਹਾਂਜੀ।
ਤੇ ਕਿੰਨਾ ਕੁ ਦੁੱਧ ਚੋਇਆ ਇਹਨੇ ਪਹਿਲੇ ਸੂਏ?
ਪਹਿਲੇ ਸੂਏ ਘਰ ਵਾਲਿਆਂ ਕਿਹਾ 10-11 ਲੀਟਰ ਦਿੰਦੀ ਰਹੀ ਐਰਕਾਂ, ਚਲੋ ਜ਼ਿਆਦਾ ਨਹੀਂ ਤਾਂ 12-13 ਲੀਟਰ ਦੁੱਧ ਚਵਾਈ ਜਾਊਗੀ।
ਠੀਕ ਹੈ। ਲਓ ਭਾਜੀ, ਫੇਸ ਤੁਸੀਂ ਚੈੱਕ ਕਰ ਸਕਦੇ ਜੀ, ਸਿੰਗ ਆ ਗਿਆ ਥੋੜਾ ਥੋੜਾ, ਤੇ ਕੱਦ ਵਜਨ ਦੀ ਠੀਕ ਆ। ਦਿਨ ਲੈ ਜੂਗਾ ਇਹ 10 ਤੋਂ 20 ਦਿਨ ਹੋਰ। ਇਹ ਢਿੱਲਾਂ ਢੁੱਲਾਂ ਕਾਫੀ ਆ, 11 ਕੁ ਲੀਟਰ ਦੀ, 11 ਕੁ ਲੀਟਰ ਪਹਿਲੇ ਸੂਏ ਦੁੱਧ ਚਵਾਇਆ ਵਾ ਇਹਨੇ।
ਜਾਤ ਨਸਲ ਬੜੀ ਭਾਜੀ ਵੈੜ।
ਤੇ ਕੱਦ ਵਜਨ ਦੀ ਠੀਕ ਆ, ਬਹੁਤ ਹੀ ਚੰਗੀ ਆ। ਤੇ ਮਿਕਸ ਜੀ ਚ ਆ ਗਈ ਆ ਵੀ ਹਨਾ।
ਹਾਂਜੀ।
ਤੇ ਫੈਟ ਫੂਡ ਕੁਆਲਿਟੀ ਵੀ ਚੰਗੀ ਹੁੰਦੀ ਇਹਨਾਂ ਦੀ। ਅਜੇ ਢਿੱਲਾ ਢੁੱਲਾ ਕਾਫੀ ਆ ਹਵਾਨੇ ਦੇ।
ਬਣੂ ਬੜੀ ਭਾਜੀ, ਇਹ ਸ਼ਹਿਦ ਆਉਂਦਾ ਜੋ ਵੈੜ ਦਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਈ ਕਹਿੰਦਾ ਕਿ ਚੈੱਕ ਕਰਕੇ ਲੈਂਦੀ ਹੈ, ਸ਼ਹਿਰ ਦੇ ਆਉਂਦੇ ਆ ਥਣਾਂ ਚੋਂ।
ਹਾਂਜੀ।
ਤੇ ਕੀ ਮੁੱਲ ਕਰਨਾ ਵੀਰੇ ਦਾ ਫਿਰ?
ਵੇਖ ਲਓ ਭਾਜੀ, ਤਿਆਰ ਹੋਈ ਵੈੜ ਤੇ 35,000 ਦੀ ਵੇਚ ਦਈਦੀ ਆ।
ਹਾਂਜੀ।
ਹੁਣ 25,000 ਦੀ ਵੈੜ ਦੇ ਦਈਏ।
ਨਹੀਂ, ਕਰੀਏ ਜਾਇਜ਼ ਥੋੜਾ ਜਿਹਾ, ਕੱਚੀ ਹੈ, ਚਲੋ 20 ਦਿਨ ਸਾਹਮਣੇ ਗਏ ਵੀਰ ਭਰਾ।
22 ਦੀ ਦੇ ਦਈਏ। ਹਾਂ ਨਾ ਭਾਜੀ, 20,000 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਬਾਕੀ ਵੀਰ ਭਰਾ ਕੋ ਫੋਨ ਲਾਵੇ, ਮਾਣ ਤਾਣ ਕਰਾਂਗੇ ਜ਼ਰੂਰ, ਮੋੜਦੇ ਨਹੀਂ ਕਿਸੇ ਵੀਰ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਮੌਕੇ ਤੇ ਮਾਣ ਤਾਣ ਹੋਰ ਵੀ ਹੋ ਜਾਊਗਾ।
ਹਾਂਜੀ।
ਤੇ 20,000 ਨੇ ਵੀਰ ਨੇ ਮੁੱਲ ਕੀਤਾ ਇਹਦਾ।
ਹਾਂਜੀ।
ਤੇ ਹੈ ਜਾਤ ਨਸਲ ਵਾਲੀ ਆ ਵੱਛੀ। ਤੇ ਆਜੋ ਹੁਣ ਦੂਜੇ ਨੰਬਰ ਤੇ ਸਾਹੀਵਾਲ।
ਇਹ ਭਾਜੀ ਸਾਹੀਵਾਲ ਜੋ ਪਿਓਰ।
ਅੱਛਾ ਜੀ।
ਇਹਨੂੰ ਵੀ ਸੂਈ ਨੂੰ 22-23 ਦਿਨ ਹੋ ਗਏ ਜੀ।
ਅੱਛਾ ਜੀ।
ਬੱਚਾ ਇਹਦਾ ਗਿਆ ਜੋ ਮਰ। ਤੇ ਦੁੱਧ ਇਹਦੇ ਕੋਲ ਲੀਟਰ ਵਾਲਾ ਹੋਊਗਾ 12 ਕਿਲੋ, ਪਰ 10 ਮੰਨ ਕੇ ਖੜੇ ਜਿਹੜੇ ਵੀਰ ਨੇ ਖੜਨੀ ਆ।
ਠੀਕ ਹੈ ਜੀ। ਠੀਕ ਹੈ। ਲਓ ਬਾਈ ਜੀ,
ਬਾਕੀ ਇਹ ਨੀ ਭਾਜੀ ਗਰਮ ਹੋਊ, ਸ਼ੂਕਰ ਹੋਊਗੀ, ਆ ਵਿਖਾ ਲਈਏ, ਪੂਰੀ ਸੀਲ ਠੰਡੀ ਵੈੜ ਆ।
ਲਓ ਵੀਰ ਜੀ, ਬਿਲਕੁਲ ਠੰਡੀ ਸੀਲ ਵਹਿੜਿਆ, ਤੇ ਫੈਟ ਕੁਆਲਿਟੀ ਬਹੁਤ ਚੰਗੀ ਹੁੰਦੀ ਹੈ ਇਹਨਾਂ ਦੀ।
ਏਦਾਂ ਹੀ ਮਿਲਦੀ ਭਾਜੀ, ਕੋਈ ਗੱਲ ਹੀ ਨਹੀਂ ਆ। ਹਾਂਜੀ ਹਾਂਜੀ ਭਾਜੀ, ਇਹਨਾਂ ਨੂੰ ਕੋਈ ਗਰਮੀ ਦੀ ਪਰਵਾਹ ਨਹੀਂ, ਕੋਈ ਸਿਆਲ ਦੀ ਪਰਵਾਹ ਨਹੀਂ, ਭਲਾ ਧੁੱਪੇ ਬੰਨ੍ਹਦੇ ਵੀਰ ਕੋ ਛਾਵੇਂ ਬੰਨ੍ਹਦੇ।
ਠੀਕ ਹੈ, ਠੀਕ ਹੈ। ਲਓ ਵੀਰ ਜੀ, ਸਾਹੀਵਾਲ ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਉਹਨਾਂ ਵਾਸਤੇ ਆ। ਇਹ ਬਹੁਤ ਹੀ ਠੰਡੀ ਸੀਲ ਵਹਿੜ ਆ, ਪਿਓਰ ਸਾਹੀਵਾਲ ਦੇ ਵਿੱਚ ਆ ਗਈ ਆ। ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਜ਼ਿਆਦਾ ਚੰਗੀ ਆ। ਤੇ ਇਸ ਟਾਈਮ ਜਿਹੜਾ ਵੀਰ ਕਹਿੰਦਾ ਕਿ ਗਰੰਟੀ ਵਾਲਾ 10 ਲੀਟਰ ਬਿਲਕੁਲ ਤਿਆਰ ਸਾਡੇ ਘਰੋਂ, ਕੋਈ ਚੋ ਕੇ ਦੋ ਟਾਈਮ ਦਾ ਜੇ ਤੇ 12 ਲੀਟਰ ਹੋਊਗਾ, ਬਾਕੀ ਵੀਰ ਨੇ ਗਰੰਟੀ 10 ਲੀਟਰ ਦੀ ਫੁੱਲ ਆ।
ਹਾਂਜੀ।
ਤੇ ਫੇਸ ਫੂਸ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਵਾ।
ਬਾਕੀ ਵੀਰ ਜੀ ਸੀਲ ਬਹੁਤ ਜ਼ਿਆਦਾ ਵੈੜ।
ਤੇ ਕੀ ਮੁੱਲ ਭਾਜੀ ਇਹਦਾ ਫਿਰ?
ਭਾਜੀ ਵੈੜ ਦਾ ਬੱਚਾ ਹੋਇਆ, ਵੈੜ 45,000 ਦੀ ਆ।
ਲਓ ਬਾਈ। ਹਾਂਜੀ।
ਹੁਣ ਤੁਸੀਂ ਦੱਸੋ ਕਿੰਨੇ ਦੀ ਦੇ ਦਈਏ?
ਨਹੀਂ ਵੀਰ ਜੀ, ਹੁਣ ਭਲਾ ਕੀ ਚੱਕਰ, ਅਸੀਂ ਵੱਧ ਘੱਟ ਦੱਸ ਦਈਏ ਫਿਰ।
ਪਿਓਰ ਸਾਹੀਵਾਲ ਆ। ਬਾਕੀ ਭਾਜੀ ਕਈ ਵੀਰਾਂ ਦੀ ਡਿਮਾਂਡ ਹੁੰਦੀ ਆ ਪਿਓਰ ਸਾਹੀਵਾਲ ਹੋਵੇ, ਸੀਲ ਠੰਡੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਹੈ ਬਰੀਡ ਵਿੱਚ ਆ ਗਈ ਆ ਬੱਚੀ।
ਹੁਣ ਭਾਜੀ 35,000 ਦੀ ਦੇ ਦਈਏ ਤੇ ਕਰ ਦਈਏ ਮਾਣ ਤਾਨ?
ਮਾਨ ਤਾਨ ਕਰ ਦਈਏ ਥੋੜਾ ਜਿਹਾ।
32,000 ਦੀ ਦੇ ਦਾਂਗੇ।
32 ਦੀ ਮੈਂ 30 ਦੀ ਕਰ ਦਈਏ।
ਦੇ ਦਾਂਗੇ ਭਾਜੀ, 30 ਦੀ ਦੇ ਦਾਂਗੇ, ਕੋਈ ਨਹੀਂ। ਬਾਕੀ ਹੋਰ ਥੋੜਾ ਬਹੁਤਾ ਵੀਰਾਂ ਦਾ ਕਰ ਦਾਂਗੇ ਮਾਣ ਤਾਨ, ਜਿਹੜਾ ਵੀਰ ਭਰਾ ਫੋਨ ਲਾਊ ਮੌਕੇ।
ਠੀਕ ਹੈ, ਲਓ ਵੀਰ ਜੀ, 30,000 ਮੁੱਲ ਵੀਰ ਨੇ ਕੀਤਾ, ਬਾਕੀ ਮੌਕੇ ਤੇ ਮਾਨ ਤਾਨ ਹੋ ਜਾਊਗਾ ਤੇ ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ।
ਹਾਂਜੀ।
ਤੇ ਜਾਤ ਨਸਲ ਵਾਲੀ ਆ ਵੱਛੀ ਵੀ। ਤੇ ਆਜੋ ਹੁਣ ਤੀਜੇ ਨੰਬਰ ਤੇ, ਦੱਸਿਓ ਭਾਜੀ ਇਹਦੇ।
ਹਾਂਜੀ। ਭਾਜੀ ਦਾ ਸੂਆ ਦੂਜਾ ਜੇ, ਸੂਈ ਨੂੰ ਅੱਜ 12-13 ਦਿਨ ਹੋ ਗਏ ਜੇ, ਉਹ ਵੱਛੀ ਮਗਰ ਦੇ।
ਠੀਕ ਹੈ ਜੀ, ਆਹ ਵਾਲਾ ਜਵਾਕ ਜੇ, ਸਾਹੀਵਾਲ ਚ ਆ ਗਿਆ ਜਵਾਕ।
ਹਾਂਜੀ।
ਤੇ ਚੰਗਾ ਵੀ ਟੀਕਾ।
ਦੁੱਧ ਦੇ ਕੋਈ ਭਾਜੀ 10 ਲੀਟਰ ਜੇ ਪੱਕਾ ਲੀਟਰ ਨਾ ਮਿਲਣ ਵਾਲਾ, ਭਲਾ ਕੋਈ ਵੀਰ ਦੋ ਟਾਈਮ ਚੋਲੇ, ਭਲਾ ਕੋਈ ਵੀਰ ਚਾਰ ਟਾਈਮ ਚੋ ਕੇ ਲੈ ਜੇ।
ਠੀਕ ਹੈ, ਲਓ ਵੀਰ ਜੀ, 10 ਲੀਟਰ ਦੁੱਧ ਬਿਲਕੁਲ ਰੈਡੀ ਆ ਇਸ ਟਾਈਮ।
ਹਾਂਜੀ।
ਤੇ ਕੱਦ ਵਜਨ ਦੀ ਇਹ ਵੀ ਬਹੁਤ ਚੰਗੀ ਆ, ਚੈੱਕ ਕਰ ਸਕਦੇ ਤੁਸੀਂ, ਫੇਸ ਫੂਸ ਬਹੁਤ ਜ਼ਿਆਦਾ ਚੰਗਾ ਵਾ। ਤੇ ਚਵਾਈ ਚੂਈ ਆ ਪੋਲੀ ਆ।
ਚੁਆਈ ਚੂਈ ਬੜੀ ਚੰਗੀ ਭਾਜੀ ਵੈੜ ਦੀ।
ਠੀਕ ਹੈ ਵੀਰ ਜੀ, ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ, ਤੇ ਐਨ ਠੰਡੀ ਸੀਲ ਵੈੜ ਇਹ ਵੀ। ਤੇ 10 ਲੀਟਰ ਜਿਹੜਾ ਇਸ ਟਾਈਮ ਕੰਡੇ ਵਾਲਾ ਦੁੱਧ ਹਾਜ਼ਰ ਆ। ਕਰੋ ਬਾਈ ਜੀ ਲਾਗੇ ਤੋਂ ਚੈੱਕ ਤੁਸੀਂ, ਥਣ ਥੁਣ ਵੀ ਚੈੱਕ ਕਰ ਸਕਦੇ ਜੇ, ਐ ਵਿਰਲ ਤੇ ਆ ਥਣ, ਬਹੁਤ ਹੀ ਜ਼ਿਆਦਾ ਚੰਗੀ ਆ। ਤੇ ਰਾਜੀ ਰੂਜੀ ਵੀ ਐ ਚੰਗੀ ਆ। ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਦੁੱਧ ਭਾਈ 13-14 ਲੀਟਰ ਕਰ ਜੂ ਵੈੜ, ਸਾਂਭਣ ਵਾਲੀ ਏ ਜੇ 4 ਦਿਨ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 13-14 ਲੀਟਰ ਦੁੱਧ ਚਵਾਈ ਜਾਊਗੀ।
ਹਾਂਜੀ। ਗਾਵਾਂ ਤੁਹਾਨੂੰ ਪਤਾ ਭਾਜੀ ਵੰਡ ਨੂੰ ਮੰਨਦੀਆਂ, ਜਿੰਨਾ ਪਾ ਦਈਏ ਤੇ ਉਹਨਾਂ ਦਈ ਜਾਣਾ ਇਹਨਾਂ।
ਹਾਂਜੀ ਹਾਂਜੀ। ਤੇ ਬਾਕੀ ਨਾੜਾਂ ਨੂੜਾਂ ਹਵਾਨੇ ਤੇ ਤੁਸੀਂ ਦੇਖ ਸਕਦੇ ਜੀ, ਚੰਗੀਆਂ ਵਾ। ਇਹ ਕੀ ਮੁੱਲ ਭਾਜੀ ਇਹਦਾ ਫਿਰ?
ਇਹਦਾ ਮੁੱਲ ਭਾਈ 40,000 ਜੇ, 35,000 ਦੀ ਦੇ ਦਈਏ।
ਛੱਡ ਦਈਏ 2000।
ਦੇ ਦਾਂਗੇ ਭਾਈ 33,000 ਦੀ ਜੇ ਤੁਸੀਂ ਕਹਿ ਤਾ ਜੀ, ਹਾਂ ਨਾ ਹੀ।
ਠੀਕ ਹੈ, ਲਓ ਬਾਈ ਜੀ, 33,000 ਦੀ ਬਿਲਕੁਲ ਜਾਇਜ਼ ਮੁੱਲ ਕੀਤਾ ਜੀ ਵੀਰ ਨੇ, ਤੇ ਕੱਦ ਵਜਨ ਦੀ ਚੰਗੀ ਆ।
ਹਾਂਜੀ। ਹਾਂਜੀ।
ਤੇ ਆਜੋ ਹੁਣ ਐਂਡ ਤੇ ਤੁਹਾਨੂੰ ਇੱਕ ਝੋਟੀ ਦਿਖਾਉਂਦੇ, ਚੰਗੇ ਕੱਦ ਕਾਠ ਵਾਲੀ ਆ।
ਹਾਂਜੀ।
ਦੱਸਿਓ ਭਾਜੀ ਇਹਦੇ ਬਾਰੇ।
ਇਹਦਾ ਭਾਜੀ ਸੂਆ ਦੂਜਾ ਜੋ ਝੋਟੀ ਦਾ, ਤੇ ਉਹ ਕੱਟਾ ਮਗਰ ਜੇ, ਸੂਈ ਨੂੰ ਅੱਜ 13-14 ਦਿਨ ਹੋ ਗਏ ਜੇ।
ਅੱਛਾ ਜੀ। ਠੀਕ ਹੈ ਜੀ, ਆਹ ਵਾਲਾ ਵੀਰ ਜੀ ਜਵਾਕ ਜਿਹੜਾ ਚੈੱਕ ਕਰ ਸਕਦੇ ਤੁਸੀਂ, ਮੇਲ ਕਾਫ ਜੀ ਆ ਗਿਆ ਪਿੱਛੇ ਇਹਦੇ।
ਹਾਂਜੀ।
ਤੇ 13 ਤੋਂ 14 ਦਿਨ ਦੇ ਲਾਗੇ ਬੰਨੇ ਨੂੰ ਸੂਈ ਨੂੰ ਹੋ ਗਿਆ ਵੀਰ ਦੱਸਦਾ। ਤੇ ਕਿੰਨਾ ਕੁ ਜੀ ਦੁੱਧ ਇਸ ਟਾਈਮ ਵੀਰ ਜੀ?
ਹਾਂਜੀ। ਦੁੱਧ ਭਾਜੀ ਹੁਣ ਜਿਹੜਾ ਮੌਕੇ ਤੇ ਪੂਰਾ ਤਿਆਰ ਆ ਨਾ, ਉਹ 12 ਲੀਟਰ ਜੀ।
ਹਾਂਜੀ। ਅੱਛਾ ਜੀ, ਲਓ ਬਾਈ ਜੀ, 12 ਲੀਟਰ ਆ।
ਭਲਾ ਕੋਈ ਵੀਰ ਦੋ ਟਾਈਮ ਚੋਲੇ, ਭਲਾ ਕੋਈ ਵੀਰ ਚਾਰ ਟਾਈਮ ਚੋ ਕੇ ਲੈ ਜੇ।
ਤੇ ਚੈੱਕ ਕਰ ਸਕਦੇ ਆ, ਜੈਡ ਬਲੈਕ ਵਿੱਚ ਆ ਗਈ ਜੇ। ਫੇਸ ਫੂਸ ਬਹੁਤ ਜ਼ਿਆਦਾ ਚੰਗਾ ਵਾ ਤੇ ਸਿੰਗ ਸੁੰਗ ਵੀ ਬੜਾ ਵਧੀਆ ਕੁੰਡਾ ਕੀਤਾ ਵਾ। ਤੇ ਥਣਾਂ ਦਾ ਬਹੁਤ ਹੀ ਜ਼ਿਆਦਾ ਬਾ ਕਮਾਲ ਕੀਤਾ ਨਾ, ਗਿੱਠ ਗਿੱਠ ਤੇ ਥਣ ਲੱਗਾ ਵਾ।
ਨੌ ਵਾਲਾ ਥਣ ਲੱਗਾ ਭਾਜੀ, ਚੋਣ ਇੰਨੀ ਪੋਲੀ ਹੈ ਨਾ, ਨਾ ਕੋਈ ਪੂਰ ਛੱਟਾ ਨਹੀਂ ਜੇ, ਘਾਟ ਵਾਧ ਦੀ ਆਪਣੀ ਗਰੰਟੀ ਹੋਊਗੀ।
ਠੀਕ ਹੈ, ਠੀਕ ਹੈ। ਲਓ ਜੀ, ਜੈਡ ਬਲੈਕ ਆ ਗਈ ਆ, ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਚੰਗੀ ਆ। ਤੇ ਥਣ ਵੀ ਐਨ ਲੰਮਾ ਲੰਮਾ ਤੇ ਗਿੱਠ ਗਿੱਠ ਤੋਂ ਬਾਹਰ ਥਣ ਜਾਣ ਡਿਆ ਵਾ। ਇਸ ਟਾਈਮ ਜਿਹੜਾ ਹਾਜ਼ਰ 12 ਲੀਟਰ ਦੁੱਧ ਬਿਲਕੁਲ ਦੁੱਧ ਤਿਆਰ ਆ ਕੰਡੇ ਵਾਲਾ।
ਨੌ ਵਾਲਾ ਥਣ ਜੋ ਭਾਜੀ, ਚਵਾਈ ਬੜੀ ਪੋਲੀ ਲੱਗੀ ਭਾਜੀ।
ਲਓ ਵੀਰ ਜੀ, ਲਾਗੇ ਤੁਸੀਂ ਚੈੱਕ ਕਰ ਸਕਦੇ ਥਣਾਂ ਦਾ ਸਾਈਜ਼ ਗੈਪ ਬਹੁਤ ਹੀ ਚੰਗਾ ਵਾ। ਐ ਗਿੱਠ ਗਿੱਠ ਤੋਂ ਬਾਹਰ ਜਾਂਦੇ ਆ, ਓਨਾ ਹੀ ਅੱਗੇ ਵਾਲਾ ਗੈਪ ਆ ਤੇ ਓਨਾ ਹੀ ਪਿਛਲੇ ਥਣਾਂ 'ਚ ਗੈਪ ਆ। ਤੇ ਕੀ ਮੁੱਲ ਭਾਜੀ ਇਹਦਾ ਫਿਰ?
ਵੇਖ ਲਓ ਭਾਜੀ, ਜੇ ਤੇ ਤਾਜੀ ਸੂਈ ਹੁੰਦੀ ਆ, ਹੁਣ ਨਾੜੂ ਤੇ ਬੱਚਾ ਹੁੰਦਾ, ਫਿਰ ਤੇ ਝੋਟੀ ਇੱਕ ਦਸ ਦੀ ਆ।
ਹਾਂਜੀ।
ਹੁਣ ਤੁਸੀਂ ਦੱਸ ਦਿਓ ਕਿੰਨੇ ਦੀ ਦੇ ਦਈਏ?
ਕਰ ਦਈਏ ਜਾਇਜ਼ ਜੀ।
95,000 ਦੀ ਝੋਟੀ ਦੇ ਦਈਏ।
ਨਹੀਂ, ਕਰੀਏ ਮਾਣ ਤਾਣ।
ਹਾਂ ਨਹੀਂ ਭਾਈ, 90,000 ਚ ਮਾਣ ਤਾਣ ਕਰ ਦਾਂਗੇ ਥੋੜਾ ਬਹੁਤਾ, ਜਿਹੜਾ ਕੋਈ ਵੀਰ ਭਰਾ ਫੋਨ ਲਾਊਗਾ।
ਦੋ ਛੱਡ ਦਈਏ ਮਾੜਾ ਨਾ।
ਹਾਂਜੀ, ਕੋਈ ਨਹੀਂ, ਦੇ ਦਾਂਗੇ ਭਾਜੀ, 78,000 ਦੀ ਦੇ ਦਾਂਗੇ।
70 ਦੀ ਕਿ 88 ਦੀ?
ਹਾਂਜੀ, ਬਾਕੀ ਭਾਜੀ ਝੋਟੀ ਬੜੀ ਚੰਗੀ ਆ, 88 ਦੀ, 88 ਦੀ, 88 ਦੀ, ਉਹ ਮੂੰਹ ਨਿਕਲ ਗਿਆ। ਹਾਂਜੀ ਹਾਂਜੀ
ਲਓ ਬਾਈ ਜੀ, ਭੁਲੇਖਾ ਲੱਗ ਗਿਆ ਵੀਰ ਨੂੰ। ਤੇ 88,000 ਦੀ ਵੀਰ ਕਹਿੰਦਾ ਕਿ ਦੇ ਦਾਂਗੇ, ਬਾਕੀ ਮੌਕੇ ਤੇ ਚਲੋ ਮਾਣ ਤਾਣ ਹੋ ਜਾਊਗਾ। ਤੇ ਬਹੁਤ ਹੀ ਜ਼ਿਆਦਾ ਚੰਗੀ ਆ, ਥਣ ਥੁਣ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਜ਼ਿਆਦਾ ਚੰਗਾ ਵਾ।
ਹਾਂਜੀ। ਬਾਕੀ ਉਹ ਵਿਖਾ ਰਹੀ ਆ ਆਪਾਂ ਝੋਟੀ ਭਾਜੀ ਇੱਕ।
ਲਓ ਵੀਰ ਜੀ, ਇੱਕ ਝੋਟੀ ਹੋਰ ਦਿਖਾਉਂਦੇ ਤੁਹਾਨੂੰ ਆਪਾਂ। ਦੱਸੋ ਫਿਰ ਜੀ ਇਹਦੇ ਬਾਰੇ ਕਿੰਨਾ ਸੂਆ
ਝੋਟੀ ਦਾ ਭਾਜੀ ਪਹਿਲਾ ਸੂਆ ਏ, ਛਿੱਗੀ ਮੂੰਹ ਜੇ, ਕੱਟਾ ਮਗਰ ਜੇ, ਸੂਈ ਨੂੰ 2.5-3 ਮਹੀਨੇ ਲੱਗ ਬੰਨੇ ਟਾਈਮ ਹੋ ਗਿਆ।
ਅੱਛਾ ਜੀ। ਠੀਕ ਹੈ ਵੀਰ ਜੀ, ਆਹ ਵਾਲਾ ਜਵਾਕ ਜਿਹੜਾ ਤੇ ਢਾਈਆਂ ਤੋਂ ਤਿੰਨਾਂ ਮਹੀਨਿਆਂ ਦੇ ਲਗਭਗ ਹੋ ਗਿਆ ਵਾ।
ਹਾਂਜੀ। ਦੁੱਧ ਭਾਈ ਲੀਟਰ ਵਾਲਾ 8 ਉੱਪਰ, ਕੋਈ ਵੀਰ 7 ਮੰਨ ਕੇ ਖੜੇ।
ਠੀਕ ਹੈ ਜੀ।
ਹਾਂਜੀ।
ਲਓ ਭਾਜੀ, ਫੇਸ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਕੱਦ ਵਜਨ ਦੀ ਇਹ ਵੀ ਚੰਗੀ ਆ।
ਚੋਣ ਚਵਾ ਭਾਜੀ ਬੜਾ ਚੰਗਾ ਲੱਗਾ।
ਪਹਿਲਾ ਹੀ ਸੂਆ ਸੂਈ ਆ ਜੀ। ਤੇ 7 ਲੀਟਰ ਬਿਲਕੁਲ ਵੀਰ ਕਹਿੰਦਾ ਕਿ ਦੁੱਧ ਗਰੰਟੀ ਵਾਲਾ ਹਾਜ਼ਰ ਆ। ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਚੰਗੀ ਇਹਦੀ ਵੀ ਤੇ ਥਣ ਥੁਣ ਵੀ ਬਹੁਤ ਚੰਗਾ ਵਾ, ਗਿੱਠ ਗਿੱਠ ਤੇ ਲੱਗਾ ਇਹਦਾ ਵੀ ਥਣ।
ਬਾਕੀ ਹੁਣੇ ਆਈ ਆਪਣੇ ਕੋਲ, ਨਵਾਈ ਧਵਾਈ ਨਹੀਂ ਗਈ ਝੋਟੀ।
ਠੀਕ ਹੈ ਜੀ, ਕੋਈ ਨੀ, ਹੋ ਜਾਂਦਾ ਇਹ ਵੇਲੇ।
ਹਾਂਜੀ
ਤੇ ਜੇ ਕੋਈ ਵੀਰ ਭਰਾ ਸਾਂਭ ਲੈ ਜਾਊਗਾ ਦੁੱਧ ਚਲੋ ਚੰਗਾ ਚਵਾਈ ਜਾਣਾ ਤੇ ਦੂਜੇ ਸੂਏ ਨੂੰ ਇਹ ਲਾਹੇਵੰਦ ਆ।
ਹਾਂਜੀ।
ਇਹ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਇਹਦਾ ਭਾਜੀ 60,000 ਕਰਦੇ ਜੇ, 58 ਦੀ ਦੇ ਦਈਏ ਤੇ ਕਰਦੀ ਆ ਮਾਨਤਾਨ।
ਕਰ ਦਈਏ ਥੋੜਾ ਜਿਹਾ ਹੋਰ।
55,000 ਦੀ ਭਾਈ ਝੋਟੀ ਦੇ ਦਾਂਗੇ, ਹਾਂ ਨਾ।
ਠੀਕ ਹੈ, ਲਓ ਵੀਰ ਜੀ, 55,000 ਦੀ ਤੇ ਚੰਗੇ ਕੱਦ ਵਜਨ ਦੀ ਆ ਤੇ ਮੇਲ ਕਾਫ ਜੇ ਪਿੱਛੇ ਦੇ।
ਹਾਂਜੀ
ਤੇ ਇਸ ਟਾਈਮ ਜਿਹੜਾ ਹਾਜ਼ਰ 7 ਲੀਟਰ ਦੁੱਧ ਬਿਲਕੁਲ ਤਿਆਰ ਆ।
ਹਾਂਜੀ।
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।